ਕਾਰ ਹੋਰ ਠੀਕ ਠਾਕ ਹੋ? ਆਹ ਫਰਕ ਹੈਗਾ ਕੈਨੇਡਾ ਤੇ ਇੰਡੀਆ ਦਾ। ਤੁਸੀਂ ਦੇਖੋ ਵੀ ਇੱਥੇ ਕਿੰਨਾ ਦਰਖਤ ਤੇ ਹਰੇਵਾਈ ਹੈ, ਠੀਕ ਹੈ। ਆ ਘੰਟਾ ਪਹਿਲਾਂ ਮੀਂਹ ਪੈ ਕੇ ਹਟਿਆ, ਹੁਣ ਸਾਫ਼ ਆ। ਮੈਂ ਹੁਣ ਇੰਡੀਆ ਚਾਹ ਦਿਨਾਂ ਦੇ ਵਿੱਚ ਨਾ ਲੋਕ ਧੜਾ ਧੜ ਫਸਲਾਂ ਨੂੰ ਅੱਗ ਲਾਉਂਦੇ ਐ, ਕਰਚਿਆਂ ਨੂੰ ਅੱਗ ਲਾਉਂਦੇ ਐ ਔਰ ਖਤਾਨਾਂ 'ਚ ਅੱਗ ਜਾਂਦੀ ਹੈ। ਪਤਾ ਨਹੀਂ ਕਿੰਨੇ ਕੁ ਘਰਾਂ ਦਾ ਨੁਕਸਾਨ ਹੁੰਦਾ ਹੈ ਜਾਂ ਕਿੰਨੇ ਕੁ ਜਾਨਵਰਾਂ ਦਾ ਪਾਪ ਹੁੰਦਾ ਹੈ। ਫਿਰ ਆਪਾਂ ਪੁੰਨ ਦਾਨ।
ਰੁੱਖਾਂ ਨੂੰ ਨਾ ਸਾੜ ਕਿਸਾਨਾਂ, ਰੁੱਖਾਂ ਨੂੰ, ਰੁੱਖਾਂ ਨੂੰ ਨਾ ਸਾੜ। ਰੁੱਖਾਂ ਨੇ ਹੀ ਕਬਰਾਂ ਦੇ ਵਿੱਚ ਸੜਨਾ ਤੇਰੇ ਨਾਲ, ਜਦ ਹੋਇਆ ਤੇਰਾ ਸਤਕਾਰ। ਬਈ ਰੁੱਖਾਂ ਨੂੰ ਨਾ ਸਾੜ ਕਿਸਾਨਾਂ, ਰੁੱਖਾਂ ਨੂੰ।
ਆ ਖੇਤਾਂ ਦੇ ਵਿੱਚ ਨਾੜ ਸਾੜ ਕੇ ਕਿੰਨਾ ਕੁ ਪੈਸਾ ਬਚਾਇਆ, ਸਗੋਂ ਤੈਨੂੰ ਫਾਇਦਾ ਹੋਣਾ ਸੀ ਜੇ ਜਾਂਦਾ ਵਿੱਚ ਵਾਹਿਆ। ਉਹ ਪੰਛੀ ਸਾੜ ਤੇ ਆਲ੍ਹਣੇ ਸਾੜ ਤੇ ਕਿੰਨਾ ਕਹਿਰ ਕਮਾਇਆ। ਓਏ ਆਪਣੇ ਹੱਥੀਂ ਸਾੜ ਦਿੱਤਾ ਤੂੰ ਕੁਦਰਤ ਦਾ ਸਰਮਾਇਆ। ਜੋ ਬੀਜੇਗਾ ਸੋਈ ਵੱਢਣਾ, ਚੰਗਾ ਬੀਜ ਖਿਲਾਰ ਦੋਸਤਾ, ਰੁੱਖਾਂ ਨੂੰ ਰੁੱਖਾਂ ਨੂੰ ਨਾ ਸਾੜ। ਸਿਖਰ ਦੁਪਹਿਰੇ ਠੰਡੀ ਛਾਵੇਂ ਬਹਿ ਕੇ ਗੱਲ ਵਿਚਾਰ ਦੋਸਤਾ, ਰੁੱਖਾਂ ਨੂੰ ਰੁੱਖਾਂ ਨੂੰ ਨਾ ਸਾੜ ਕਿਸਾਨਾਂ ਰੁੱਖਾਂ ਨੂੰ।
ਮੀਂਹ ਪਾ ਦੇ ਰੱਬਾ, ਜੱਗ ਚਲਾਉਂਦੇ ਆ, ਪਤਾ ਨਹੀਂ ਕੀ ਕੀ ਕਰਦੇ ਆ। ਸਭ ਇੱਕ ਇਹ ਸ਼ੋਸ਼ਾਬਾਜ਼ੀ ਹੈ, ਡਰਾਮੇਬਾਜ਼ੀ ਹੈ। ਕੈਨੇਡਾ ਦੇ ਵਿੱਚ ਜਾਂ ਕੋਈ ਵੀ ਕੰਟਰੀ, ਇਕੱਲਾ ਕੈਨੇਡਾ ਨਹੀਂ, ਕਿਸੇ ਵੀ ਕੰਟਰੀ ਦੇ ਵਿੱਚ ਜਿੱਥੇ ਦਰਖਤਾਂ ਦੀ ਕੇਅਰ ਹੁੰਦੀ ਹੈ, ਜਿੱਥੇ ਐਨਵਾਇਰਮੈਂਟ ਦੀ ਰਿਸਪੈਕਟ ਹੁੰਦੀ ਹੈ, ਇੱਜ਼ਤ ਕਰਦੇ ਹਾਂ ਆਪਾਂ, ਛੇੜਛਾੜ ਨਹੀਂ ਕਰਦੇ ਕੁਦਰਤ ਨਾਲ, ਠੀਕ ਹੈ, ਉੱਥੇ ਕੁਦਰਤ ਆਪਣੇ ਆਪ ਦਿਆਲ ਹੁੰਦੀ ਹੁੰਦੀ ਹੈ। ਨਾਲੇ ਕੁਦਰਤ ਤੋਂ ਵੱਡੀ ਕੋਈ ਚੀਜ਼ ਹੈ ਹੀ ਨਹੀਂ, ਠੀਕ ਹੈ। ਮਨਾਉਣਾ ਤਾਂ ਉਹਨਾਂ ਨੂੰ ਪੈਂਦਾ ਹੈਗਾ ਜਿਹੜੇ ਮਨੁੱਖੀ ਜ਼ਿੰਦਗੀ 'ਚ ਲੋਕ ਹੁੰਦੇ ਨੇ, ਠੀਕ ਹੈ। ਰੱਬ ਨੂੰ ਨਹੀਂ ਮਨਾਉਣਾ ਪੈਂਦਾ, ਰੱਬ ਨੂੰ ਮਨਾਉਣਾ ਨਹੀਂ ਪੈਂਦਾ, ਰੱਬ ਨੂੰ ਪਾਉਣਾ ਪੈਂਦਾ, ਠੀਕ। ਸੇਮ ਇੱਥੇ ਹੈਗਾ ਹੈਗਾ ਸਰ, ਇੱਥੇ ਲੋਕ ਨੇ ਜਿਹੜੇ ਇੱਥੇ ਕੁਦਰਤ ਨਾਲ ਛੇੜਛਾੜ ਨਹੀਂ ਕਰਦੇ, ਜਿਹਦੇ ਕਰਕੇ ਇੱਥੇ ਨਾ ਹਰ ਟਾਈਮ ਮੌਸਮ ਇੰਨਾ ਵਧੀਆ ਰਹਿੰਦਾ, ਟਾਈਮ ਨਾਲ ਬਾਰਿਸ਼ ਵੀ ਜਦੋਂ ਮਰਜ਼ੀ ਦੇਖੋ ਬਾਰਿਸ਼ ਵੀ ਪੈ ਜਾਂਦੀ ਹੈ, ਸੁੱਕ ਵੀ ਜਾਂਦਾ। ਆਹ ਦੇਖ ਲਓ ਹੁਣ ਬਿਲਕੁਲ ਸਾਫ਼ ਹੈ, ਲੇਕਿਨ ਦਸ ਮਿੰਟ ਪਹਿਲਾਂ ਅੱਧਾ ਘੰਟਾ ਆ ਮੀਂਹ ਪੈ ਕੇ ਹਟਿਆ ਹੈਗਾ, ਐਨ ਵਧੀਆ ਮੀਂਹ ਪੈ ਕੇ ਹਟਿਆ। ਦੋਸਤੋ, ਪੰਜਾਬੀਓ, ਸਮਝ ਜੋ ਅੱਜ ਵੀ ਇਹ ਬਾਬੇ ਜਿਹੜੇ ਤੁਰੇ ਫਿਰਦੇ ਨੇ, ਇਹ ਸਿਰਫ ਆਪਣੀ ਮਾਇਆ ਇਕੱਠੀ ਕਰਦੇ ਨੇ, ਇਹ ਐਨਵਾਇਰਮੈਂਟ ਵਾਸਤੇ ਜਾਂ ਤੁਹਾਨੂੰ ਅਵੇਅਰਨੈਸ ਦੇਣ ਵਾਸਤੇ ਨਹੀਂ ਕੰਮ ਕਰਦੇ।
ਸ਼੍ਰੀਮਾਨ ਜੀ, ਤੁਸੀਂ ਪ੍ਰਦੇਸਾਂ ਦੇ ਵਿੱਚ ਬੈਠੇ ਪ੍ਰਕਿਰਤੀ ਅਤੇ ਵਤਨ ਪ੍ਰਤੀ ਅੰਤਾਂ ਦਾ ਮੋਹ ਅਤੇ ਵੀਡੀਓ ਰਾਹੀਂ ਆਪੇ ਨੂੰ ਸਰਲ ਅਤੇ ਸਹੀ ਤਰੀਕੇ ਨਾਲ ਜਿਵੇਂ ਬਿਆਨ ਕਰ ਰਹੇ ਹੋ, ਤੁਸੀਂ ਪ੍ਰਸ਼ੰਸਾ ਦੇ ਪਾਤਰ ਹੋ।
ਤਾਂ ਕਰਕੇ ਦੋਸਤੋ, ਕਿਸਾਨ ਵੀਰਾਂ ਨੂੰ ਖਾਸ ਕਰ ਬੇਨਤੀ ਹੈ, ਇਹ ਚੀਜ਼ ਨੂੰ ਸਮਝੋ। ਪੰਜਾਬੀਓ, ਸਮਝ ਜੋ ਅੱਜ ਵੀ ਇਹ ਬਾਬੇ ਜਿਹੜੇ ਤੁਰੇ ਫਿਰਦੇ ਨੇ, ਇਹ ਸਿਰਫ ਆਪਣੀ ਮਾਇਆ ਇਕੱਠੀ ਕਰਦੇ ਨੇ, ਇਹ ਐਨਵਾਇਰਮੈਂਟ ਵਾਸਤੇ ਜਾਂ ਤੁਹਾਨੂੰ ਅਵੇਅਰਨੈਸ ਦੇਣ ਵਾਸਤੇ ਨਹੀਂ ਕੰਮ ਕਰਦੇ। ਤਾਂ ਕਰਕੇ ਦੋਸਤੋ, ਕਿਸਾਨ ਵੀਰਾਂ ਨੂੰ ਖਾਸ ਕਰ ਬੇਨਤੀ ਹੈ, ਇਹ ਚੀਜ਼ ਨੂੰ ਸਮਝੋ, ਠੀਕ ਹੈ। ਅੱਗ ਲਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਜਿੰਨਾ ਸਰਦਾ ਓਨਾ ਸਾਰੋ। ਰੂਟਾਵੇਟਰਾਂ ਤੇ ਵੀ ਪੈਸੇ ਲਾਉਂਦੇ ਆ, ਹੋਰ ਵੀ ਮਸ਼ੀਨਾਂ ਤੇ ਪੈਸੇ ਲਾਉਂਦੇ ਆ, ਉਹ ਕਾਹਦੇ ਵਾਸਤੇ ਲਾਉਂਦੇ ਆ? ਠੀਕ ਹੈ ਨਾ? ਸਮਝੋ ਕੁਦਰਤ ਨੂੰ ਵੀਰੇ। ਉਹ ਜਾਨਵਰਾਂ ਦਾ, ਉਹ ਬੇਜ਼ਬਾਨ ਵਿਚਾਰੇ ਬੱਚਿਆਂ ਦਾ, ਕਤੂਰਿਆਂ ਦਾ, ਮੈਂ ਤਾਂ ਕੱਲ੍ਹ ਦੀਆਂ ਵੀਡੀਓ ਦੇਖ ਰਿਹਾ ਗਾ ਵੀ ਕਿੰਨਾ ਨੁਕਸਾਨ ਕੀਤਾ ਹੈਗਾ ਯਾਰ, ਇੱਕ ਸਿਰਫ ਥੋੜ੍ਹੀ ਜਿਹੀ ਆਪਦੀ ਅਣਗਹਿਲੀ ਨਾਲ। ਕਿਉਂ ਇੰਨੀ ਵੱਡੀਆਂ ਅਣਗਹਿਲੀਆਂ ਕਰੀ ਜਾਂਦੇ ਹੋਗੇ? ਕੁਦਰਤ ਨਾਲ ਨਾ ਛੇੜਛਾੜ ਕਰੋ, ਨਾ ਛੇੜਛਾੜ ਕਰੋ।
ਆਉਣ ਵਾਲੇ ਬੱਚਿਆਂ ਦੇ ਲਈ ਤੁਸੀਂ ਕੱਖ ਨਹੀਂ ਛੱਡਣਾ, ਠੀਕ ਹੈ? ਫੇਰ ਧਰਨੇ ਲੱਗਦੇ ਨੇ, ਮੁਜ਼ਾਹਰੇ ਹੁੰਦੇ ਨੇ, ਸਾਡੇ ਬੰਦਿਆਂ ਦੇ ਪਰਚੇ ਕਿਉਂ ਹੋ ਗਏ ਜੀ, ਸਾਡੇ ਬੰਦਿਆਂ ਤੇ ਆਏਂ ਕਿਉਂ ਹੋ ਗਏ ਜੀ। ਮੈਂ ਕਿਸਾਨ ਵਿਰੋਧੀ ਨਹੀਂ ਹੈਗਾ ਇਸ ਗੱਲ ਤੇ, ਪਰ ਜਿੱਥੇ ਸਰ ਸਕਦਾ ਉੱਥੇ ਸਾਰਿਆ ਕਰੋ। ਆਹ ਦੋਸਤੋ, ਆ ਵੀ ਐਨਵਾਇਰਮੈਂਟ ਹੈ, ਦੇਖੋ ਕਿੰਨੀ ਹਰੇਵਾਈ ਹੈ, ਕਿੰਨੇ ਦਰਖਤ ਨੇਗੇ, ਹਰ ਜਗ੍ਹਾ ਤੇ ਦਰਖਤ, ਹਰ ਜਗ੍ਹਾ ਤੇ ਪਾਰਕ, ਠੀਕ ਹੈ। ਧੰਨ ਯਾਰ, ਤੁਸੀਂ ਕਿਉਂ ਇੰਨਾ ਉਹ ਕਰੀ ਜਾਂਦੇ ਹੋਗੇ, ਨੁਕਸਾਨ ਕਰੀ ਜਾਂਦੇ ਹੋਗੇ ਆਉਣ ਵਾਲੀਆਂ ਪੀੜ੍ਹੀਆਂ ਦਾ ਵੀ, ਆਪਦਾ ਵੀ। ਆਹ ਕਿੰਨਾ ਹੁਣ ਨੁਕਸਾਨ ਹੋਇਆ ਪੰਜਾਬ 'ਚ। ਚੱਲ ਜੀਰੀ ਦਾ ਤਾਂ ਕੋਈ ਹੱਲ ਨਹੀਂ, ਜੀਰੀ ਦੇ ਤਾਂ ਕਰਚਿਆਂ ਦਾ ਕੋਈ ਹੱਲ ਨਹੀਂ ਤੁਸੀਂ ਕਹਿੰਦੇ ਹੋ, ਲੇਕਿਨ ਆਹ ਕਣਕ ਦੇ ਕਰਚਿਆਂ ਦਾ ਤਾਂ ਹੱਲ ਹੀ ਹੈ। ਕਣਕ ਦੇ ਕਰਚਿਆਂ 'ਚ ਤੰਗਲੀ ਨਾਲ ਬਾਅਦ 'ਚ ਖੂੰਜੇ 'ਚ ਇਕੱਠੇ ਹੋ ਜਾਂਦੇ ਨੇ, ਤਾਂ ਉਹੀ ਚੱਕਣੇ ਪੈਂਦੇ ਨੇ। ਪੱਲੀ 'ਚ ਪਾ ਕੇ ਚੱਕ ਲਿਆ ਕਰੋ। ਪਹਿਲਾਂ ਕਿਹੜਾ ਅੱਗਾਂ ਲਾਉਂਦੇ ਤੇ? ਪਹਿਲਾਂ ਮੈਂ ਖੁਦ ਅਸੀਂ ਪੱਲੀ 'ਚ ਪਾ ਪਾ ਕੇ ਢੋਏ ਹੋਏ ਨੇ, ਵੱਟਾਂ ਤੇ ਧਰ ਕੇ ਬਾਅਦ 'ਚ ਚੱਕ ਦੋ, ਠੀਕ ਹੈ ਦੋਸਤੋ। ਇਹਨੂੰ ਚੀਜ਼ ਨੂੰ ਨਾ ਸਾਰਾ ਕੁਝ ਗਵਰਨਮੈਂਟ ਤੇ ਸੁੱਟੋ, ਇਹ ਗਲਤੀਆਂ ਆਪਣੀਆਂ ਨੇ ਔਰ ਆਪਣੀਆਂ ਗਲਤੀਆਂ ਨੂੰ ਮੰਨ ਲੈਣਾ ਚਾਹੀਦਾ। ਬਾਕੀ ਧੰਨਵਾਦ ਦੋਸਤੋ, ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਰੁੱਖਾਂ ਨੂੰ ਨਾ ਸਾੜ ਕਿਸਾਨਾਂ, ਰੁੱਖਾਂ ਨੂੰ, ਰੁੱਖਾਂ ਨੂੰ ਨਾ ਸਾੜ। ਰੁੱਖਾਂ ਨੇ ਹੀ ਕਬਰਾਂ ਦੇ ਵਿੱਚ ਸਰਨਾ ਤੇਰੇ ਨਾਲ, ਜਦ ਹੋਇਆ ਤੇਰਾ ਸਤਿਕਾਰ। ਬਈ ਰੁੱਖਾਂ ਨੂੰ ਨਾ ਸਾੜ ਕਿਸਾਨਾਂ, ਰੁੱਖਾਂ ਨੂੰ। ਆ ਖੇਤਾਂ ਦੇ ਵਿੱਚ ਨਾੜ ਸਾੜ ਕੇ ਕਿੰਨਾ ਕੁ ਪੈਸਾ ਬਚਾਇਆ, ਸਗੋਂ ਤੈਨੂੰ ਫਾਇਦਾ ਹੋਣਾ ਸੀ ਜੇ ਜਾਂਦਾ ਵਿੱਚ ਵਾਹਿਆ। ਉਹ ਪੰਛੀ ਸਾੜ ਤੇ, ਆਲ੍ਹਣੇ ਸਾੜ ਤੇ ਕਿੰਨਾ ਕਹਿਰ ਕਮਾਇਆ। ਓਏ ਆਪਣੇ ਹੱਥੀਂ ਸਾੜ ਦਿੱਤਾ ਤੂੰ ਕੁਦਰਤ ਦਾ ਸਰਮਾਇਆ। ਜੋ ਬੀਜੇਗਾ ਸੋਈ ਵੱਢਣਾ, ਚੰਗਾ ਬੀਜ ਖਿਲਾਰ ਦੋਸਤਾ, ਰੁੱਖਾਂ ਨੂੰ, ਰੁੱਖਾਂ ਨੂੰ ਨਾ ਸਾੜ। ਸਿਖਰ ਦੁਪਹਿਰੇ ਠੰਡੀ ਛਾਵੇਂ ਬਹਿ ਕੇ ਗੱਲ ਵਿਚਾਰ ਦੋਸਤਾ, ਰੁੱਖਾਂ ਨੂੰ, ਰੁੱਖਾਂ ਨੂੰ ਨਾ ਸਾੜ ਕਿਸਾਨਾਂ, ਰੁੱਖਾਂ ਨੂੰ।